ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੰਜਾਬ ਵਿਧਾਨ ਸਭਾ ਸਪੀਕਰ ਚਰਨਜੀਤ ਸਿੰਘ ਅਟਵਾਲ ਦੇ ਘਰ ਦਾ ਘਿਰਾਓ ਕਰਨ ਪਹੁੰਚੇ ਯੂਥ ਕਾਂਗਰਸੀਆਂ ਨੂੰ ਪੁਲਿਸ ਨੇ 100 ਮੀਟਰ ਦੂਰੀ ਤੇ ਹੀ ਰੋਕ ਲਿਆ। ਪ੍ਰਦਰਸ਼ਨਕਾਰੀਆਂ ਨੇ ਸਰਕਾਰ ਖਿਲਾਫ ਕਥਿਤ ਅਨਾਜ ਘੁਟਾਲੇ, ਕਿਸਾਨ ਖੁਦਕੁਸ਼ੀਆਂ, ਕੇਬਲ ਮਾਫੀਆ ਤੇ ਪੰਜਾਬ ਦੇ ਹੋਰ ਮੁੱਦਿਆਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ। ਪੰਜਾਬ 'ਚ ਵਧ ਰਹੀਆਂ ਜੁਰਮ ਦੀਆਂ ਘਟਨਾਵਾਂ ਖਿਲਾਫ ਵੀ ਨਾਅਰੇਬਾਜ਼ੀ ਕੀਤੀ। ਚਰਨਜੀਤ ਸਿੰਘ ਅਟਵਾਲ ਨੇ ਪ੍ਰਦਰਸ਼ਨਕਾਰੀਆਂ ਦੇ ਵਿਚਕਾਰ ਆ ਕੇ ਉਹਨਾਂ ਦੀ ਗੱਲ ਸੁਣੀ। ਯੂਥ ਕਾਂਗਰਸ ਨੇ ਅਟਵਾਲ ਨੂੰ ਮੰਗ ਪੱਤਰ ਵੀ ਸੌਂਪਿਆ।
12,000 ਕਰੋੜ ਦਾ ਅਨਾਜ ਦਾ ਘੁਟਾਲਾ ਹੋਇਆ, ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰੇ ਪੰਜਾਬ ਦੇ ਵਿੱਚ, ਹੁਣ ਵੱਧ ਕੇ ਉਹ ਕਹਿੰਦੇ 50,000 ਕਰੋੜ ਤੱਕ ਉਹਦਾ ਅੰਕੜਾ ਪਹੁੰਚ ਚੁੱਕਿਆ। ਉਹਦੇ ਬਾਰੇ ਅਸੀਂ ਅੱਜ ਘਿਰਾਓ ਕਰ ਰਹੇ ਸੀਗੇ ਅਟਵਾਲ ਸਾਹਿਬ ਦੀ ਕੋਠੀ ਦਾ, ਔਰ ਸਾਡੀ ਸਾਰੇ ਲੁਧਿਆਣੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਇਸ ਦਾ ਸਾਰੇ ਆਮ ਪਰਿਵਾਰਾਂ ਦੇ, ਆਮ ਕਿਸਾਨਾਂ ਦੇ ਪਰਿਵਾਰ ਬੱਚੇ ਪਹੁੰਚੇ ਇਹਦੇ ਵਿੱਚ। ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ, ਰੋਜ਼ 3 ਕਿਸਾਨ ਇੱਕ ਦਿਨ ਦੇ ਵਿੱਚ ਮਰ ਰਹੇ, ਖੁਦਕੁਸ਼ੀ ਕਰ ਰਹੇ because of ਜਿਹੜਾ ਉਹਨਾਂ ਦੇ ਕਰਜ਼ਾ ਚੜਿਆ ਹੋਇਆ, ਉਹ ਪੰਜਾਬ ਸਰਕਾਰ ਉਹਨਾਂ ਦਾ ਮਾਫ ਨਹੀਂ ਕਰ ਰਹੀ। ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਸਾਡੇ ਨੌਜਵਾਨ ਜਿੰਨੇ ਸਾਥੀ ਸਾਡੇ ਨਸ਼ਿਆਂ ਦੇ ਵਿੱਚ ਜਾ ਰਹੇ ਆ, ਬੇਰੁਜ਼ਗਾਰਾਂ ਨੂੰ ਪੈਨਸ਼ਨ ਨਹੀਂ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਨਹੀਂ ਮਿਲ ਰਿਹਾ। ਸ਼ਗਨ ਸਕੀਮਾਂ ਸੀਗੀਆਂ, ਉਹ ਸਾਡੀ ਕੁੜੀਆਂ ਨੂੰ, ਮੈਨੂੰ ਕੱਲ੍ਹ ਇੱਕ ਪਿੰਡ ਦੇ ਵਿੱਚ ਮੈਨੂੰ ਉਹਨਾਂ ਨੇ ਪਰਚੀ ਦਿੱਤੀ 2010 ਦੀ ਪਰਚੀ ਆ, ਉਹ ਇਹਨਾਂ ਨੇ ਪਰਚੀ ਉਹਨਾਂ ਨੂੰ ਨੰਬਰ ਲਾ ਕੇ ਦਿੱਤਾ ਹੋਇਆ, ਉਸ ਤੋਂ ਬਾਅਦ ਉਹਨੂੰ ਸ਼ਗਨ ਸਕੀਮ ਨਹੀਂ ਦਿੱਤੀ ਗਈ, ਸਿਰਫ ਨੰਬਰ ਮਿਲਿਆ। ਔਰ ਇਦਾਂ ਦੇ ਕਈ ਮੁੱਦੇ ਨੇ। ਸਕੂਲਾਂ ਦਾ ਮੁੱਦਾ ਸੀਗਾ, ਸਕੂਲ ਦੀ ਫੀਸਾਂ ਦਾ ਇੰਨੇ ਪ੍ਰੋਟੈਸਟ ਹੋ ਰਿਹਾ, ਪੇਰੈਂਟਸ ਸਾਡੇ ਰੋਜ਼ ਧਰਨਾ ਲਾਉਂਦੇ ਆ, ਉਹਦੇ ਮੁਤਾਬਕ ਲੈ ਗਏ, ਪਰ ਇਹਨਾਂ ਨੇ ਕੁਝ ਨਹੀਂ ਕੀਤਾ ਉਹਦੇ ਵੱਲੋਂ। ਉਸ ਕਰਕੇ ਅਸੀਂ ਅੱਜ ਇਹਨਾਂ ਦਾ ਘਿਰਾਓ ਕੀਤਾ, ਜਿਹੜਾ ਅੱਜ ਅਸੀਂ ਜਿੱਤ ਮੰਨਦੇ ਹਾਂ ਆਪਣੀ ਵੀ ਜਿਹੜੀ ਯੂਥ ਕਾਂਗਰਸ ਦੇ ਅੱਗੇ ਝੁਕੀ ਆ ਸਰਕਾਰ, ਚਰਨਜੀਤ ਸਿੰਘ ਅਟਵਾਲ ਆਪ ਸਾਡੇ ਚੱਲ ਕੇ ਸਾਡੇ ਵਿੱਚ ਪਹੁੰਚੇ ਨੇ, ਇੱਥੇ ਆਪ ਆਏ ਨੇ, ਜ਼ਮੀਨ ਤੇ ਬਹਿ ਕੇ ਸਾਡੇ ਤੋਂ ਮੈਮੋਰੰਡਮ ਲੈ ਕੇ ਗਏ ਨੇ। ਸਾਡੇ ਲਈ ਖੁਸ਼ੀ ਦੀ ਗੱਲ ਇਸ ਤੋਂ ਹੋਰ ਕੁਝ ਨਹੀਂ ਹੋ ਸਕਦੀ। ਅਸੀਂ ਮੰਨਦੇ ਹਾਂ ਵੀ ਅੱਜ ਉਹ ਮੁੱਢ ਬੰਨਿਆ ਗਿਆ ਵੀ ਪੰਜਾਬ ਦਾ ਡਾਊਨਫਾਲ, ਪੰਜਾਬ ਦੇ ਸਰਕਾਰ ਦਾ, ਅਕਾਲੀ ਸਰਕਾਰ ਦਾ ਡਾਊਨਫਾਲ ਹੁਣ ਸ਼ੁਰੂ ਹੋ ਗਿਆ, ਹੁਣ ਇਹਨਾਂ ਦੀ ਸਰਕਾਰ ਦੁਬਾਰਾ ਨਹੀਂ ਆਉਂਦੀ।